ਤੁਹਾਡੇ ਨਾਲ ਸਹਿਮਤ ਹਾਂ, ਆਪਣੇ ਪਿੰਡ ਦਾ ਬੁਰਾ ਹਾਲ ਹੈ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਰਿਸ਼ਤੇਦਾਰ ਇੱਥੋਂ ਤੱਕ ਕਹਿੰਦੇ ਨੇ ਤੁਹਾਡੇ ਪਿੰਡ 'ਚ ਵਧੀਆ ਬੰਦਾ ਨਹੀਂ ਹੈਗਾ। ਉਹ ਸਮਝ ਲੈ ਮੈਨੂੰ ਕਹਿ ਰਹੇ ਹੁੰਦੇ ਨੇ, ਉਹ ਹੋਰ ਨੂੰ ਨਹੀਂ ਕਹਿੰਦੇ। ਮੈਂ ਪਹਿਲਾਂ ਦੱਸ ਕੇ ਬਿਟਿਆ, ਮੇਰਾ ਰਿਸ਼ਤੇਦਾਰ ਸੀ, ਮੈਨੂੰ ਇਹ ਕਿਹਾ, ਮੈਂ ਕਿਹਾ ਮੈਂ ਹੀ ਵਧੀਆ ਜੀ ਪਿੰਡ 'ਚ, ਬਸ ਮੇਰੇ ਤੋਂ ਕੁਝ ਹੋਰ ਨਹੀਂ ਰਿਹਾ। ਇਸ ਕਰਕੇ ਮੈਂ ਸਾਰੇ ਵੀਰਾਂ ਨੂੰ ਜਿੰਨੇ ਵੀ ਆਏ ਹੋ ਤੁਸੀਂ ਸਭ ਨੂੰ ਬੇਨਤੀ ਕਰਦਾ, ਸਾਰੇ ਸਾਈਨ ਕਰਕੇ ਜਾਓ ਜਿੰਨੇ ਵੀ ਆਏ ਹੋ। ਆਪਾਂ ਇੱਕ ਅੱਡੇ ਤੇ ਬੋਰਡ ਲਾਵਾਂਗੇ ਪੋਲੀਟੀਕਲ ਇਹਨਾਂ ਬੰਦਿਆਂ ਦਾ, ਆਪਣੇ ਪਿੰਡ 'ਚ ਨੋ ਐਂਟਰੀ। ਆਪਾਂ ਪਿੰਡ ਲੈਵਲ ਤੇ ਸੜਕ ਬਣਾਵਾਂਗੇ, ਕਿਸੇ ਤੋਂ ਪੈਸਾ ਨਹੀਂ ਮੰਗਿਆ ਜਾਊਗਾ, ਜਿੰਨਾ ਸਹਿਯੋਗ ਦੇ ਦੋਗੇ ਉਹ ਤੁਹਾਡੀ ਮਰਜ਼ੀ ਹੈ। ਅੱਡੇ ਤੋਂ ਸ਼ੁਰੂ ਕਰ ਦਾਂਗੇ ਸੜਕ, ਪਰਸੋਂ ਨੂੰ ਕਰ ਦਾਂਗੇ। ਹੋਰ ਦੱਸੋ, ਮੈਂ ਆਪਣੇ ਮਜ਼ਬੂਤੇ ਤੇ ਜਿੰਨਾ ਵੀ ਹੋ ਸਕਿਆ ਮੈਂ ਕਰੂੰਗਾ ਸ਼ੁਰੂਆਤ। ਤੁਸੀਂ ਇੱਕ ਇੱਕ ਰੁਪਈਆ ਦੇ ਦਿਓ, ਨਾ ਵੀ ਦਿਓ ਤਾਂ ਵੀ ਨਾਲ ਰਹੋ, ਬਸ ਮੋਢੇ ਨਾਲ ਮੋਢਾ ਲਾ ਕੇ ਰੱਖਿਓ। ਮੇਰੀ ਬੇਨਤੀ ਹੈ, ਇਹ ਨਾ ਕਹੋ ਵੀ ਕੱਲ ਨੂੰ ਇਹ ਪੈਸੇ ਇਕੱਠੇ ਕਰਕੇ ਬਣਾ ਗਿਆ। ਮੈਂ ਬੇਨਤੀ ਕਰਦਾ, ਬਹੁਤ ਵਧੀਆ ਵਧੀਆ ਬੰਦੇ ਖੜੇ ਨੇ ਉਰੇ, ਕੋਈ ਵੀ ਮੂਹਰੇ ਲੱਗ ਜਾਓ, ਮੈਂ ਨਾਲ ਰਹਾਂਗਾ, ਹਰ ਵਕਤ ਨਾਲ ਰਹਾਂਗਾ। ਮੇਰਾ ਟਰੈਕਟਰ, ਮੇਰੀ ਗੱਡੀ ਨਾਲ ਤੇਲ ਪਵੇਗਾ ਹਰ ਵਕਤ, ਜਿੰਨਾ ਚਿਰ ਸੜਕ ਨਹੀਂ ਬਣਦੀ ਇੱਥੇ ਰਹੇਗੀ। ਮੈਂ ਤੁਹਾਡੇ ਸਾਰਿਆਂ ਦੇ ਨਾਲ ਹਰ ਵਕਤ ਹਾਂ, ਜਿੰਨਾ ਚਿਰ ਜ਼ਿੰਦਗੀ ਹੈ ਪਿੰਡ ਲਈ ਲਾ ਦੇਣੀ ਹੈ। ਪਿੰਡ ਚੋਂ ਖੁਸ਼ੀ ਮਿਲੀ ਹੈ, ਨਾਲ ਰਹੋ। ਕਿਸੇ ਤੋਂ ਸਾਰੇ ਕਹਿੰਦੇ ਨੇ ਪੈਸੇ ਇਕੱਠੇ ਕਰੂਗਾ ਇਹ, ਹਾਂ ਤੁਹਾਡੀ ਖੁਸ਼ੀ ਹੈ, ਜਿੰਨੇ ਮਰਜ਼ੀ ਦੇ ਦਿਓ, ਮੰਗਿਆ ਕਿਸੇ ਤੋਂ ਨਹੀਂ ਜਾਏਗਾ। ਇਹ ਤੁਹਾਡੇ ਸਾਰੇ ਪਿੰਡ ਦਾ ਕਕਰਾਲੇ ਨਗਰ ਦਾ ਰਸਤਾ ਹੈ, ਮੇਰੇ ਇਕੱਲੇ ਦਾ ਨਹੀਂ, ਮੈਂ ਵੀ ਲੰਘਦਾ ਨਹੀਂ ਤਾਂ ਟੁੱਟਿਆ ਤੁਸੀਂ ਲੰਘੀ ਜਾਂਦੇ ਹੋ, ਪਿੱਛੋਂ ਬੋਚ ਕੇ ਮੈਂ ਲੰਘ ਜਾ ਕਰਾਂਗਾ।
ਅੱਠ ਰਸਤੇ ਨੇ ਜੀ, ਚਾਰ ਕੱਚੇ ਨੇ।
ਜੇ ਸਿਰ ਤੋਂ ਛੱਡ ਦੋ ਜੀ 8 ਨੂੰ, ਪਹਿਲਾਂ ਇੱਕੋ ਹੀ ਬਹੁਤ ਵਧੀਆ, 8 ਨੂੰ ਕੀ ਕਰਾਂਗੇ, ਸਾਰਿਆਂ ਤੋਂ ਵਧੀਆ ਇੱਕੋ ਹੀ ਰਸਤਾ ਆਪਣਾ ਮੇਨ ਹੈ।
ਉਹੀ ਨਹੀਂ, ਇਹਦਾ ਸਰਕਾਰ, ਇਹ ਸਰਕਾਰਾਂ ਦੀ ਕਰਤੂਤ, ਸਰਕਾਰਾਂ ਦੀ ਕਰਤੂਤ ਦੇਖੋ।
ਪਿੰਡ ਦੇ ਸਹਿਮਤ ਹੋ ਇਸ ਚੀਜ਼ ਨਾਲ, ਮੰਤਰੀਆਂ ਤੋਂ ਕਿਸੇ ਤੋਂ ਕੁਝ ਨਹੀਂ ਲਿਆ ਜਾਵੇਗਾ। ਜਿੰਨੇ ਕੁ ਧਾਰਮਿਕ ਸਥਾਨ ਨੇ ਆਪਣੇ, ਜਿੰਨੇ ਜੋਗੇ ਹੈਗੇ ਨੇ, ਉਹਨਾਂ ਨੂੰ ਜ਼ਰੂਰ ਬੇਨਤੀ ਕਰਾਂਗੇ। ਉਹ ਭਾਵੇਂ ਮੰਦਿਰ ਹੈ, ਭਾਵੇਂ ਗੁਰਦੁਆਰਾ ਹੈ, ਭਾਵੇਂ ਮਸਜਿਦ ਹੈ, ਕੋਈ ਵੀ ਹੈ, ਜਿਨ੍ਹਾਂ ਜਿਨ੍ਹਾਂ ਕੋਲੇ ਪੈਸੇ ਪਏ ਨੇ ਉਹਨਾਂ ਤੋਂ ਯੋਗਦਾਨ ਜ਼ਰੂਰ ਲਿਆ ਜਾਵੇਗਾ, ਉਹ ਪਿੰਡ ਦੇ ਪੈਸੇ ਨੇ। ਦੂਸਰਾ ਫੈਸਲਾ ਸੀ, ਮੇਰਾ ਮੇਲਾ ਆ ਰਿਹਾ, ਜਿੰਨੇ ਪੈਸੇ ਐਤਕੀ ਇਕੱਠੇ ਹੁੰਦੇ ਨੇ ਮਾੜੀ ਦੇ ਬਾਅਦ 'ਚ ਦੇਖੀ ਜਾਏਗੀ, ਉਹ ਸੜਕ ਲਈ ਕਰੋ ਇਕੱਠੇ ਐਤਕੀ। ਇਹ ਮੇਰਾ ਸੁਝਾਅ ਹੈ, ਜੇ ਨਾਲ ਲੱਗੋਗੇ।